ਇਹ ਮੁੰਡਾ ਹਦੀਆਬਾਦ ਡਿਵੀਜ਼ਨ ਦੇ ਵਿੱਚ ਕੰਮ ਕਰਦਾ ਸੀ, ਸਬ ਡਿਵੀਜ਼ਨ ਦੇ ਵਿੱਚ। ਇਹਨੇ ਦੇ ਨਾ ਥੋੜ੍ਹੇ ਦਿਨਾਂ ਤੋਂ ਲਖਨਪਾਲ ਦੇ ਵਿੱਚ ਇੱਕ ਫੀਡਰ ਆ ਚੌਵੀ ਘੰਟੇ, ਜਿੱਥੇ ਥੋੜ੍ਹੀ ਜਿਹੀ ਟਰਾਂਸਫਾਰਮਰ ਦੀ ਇੱਕ ਪ੍ਰੋਬਲਮ ਆਉਂਦੀ ਸੀ। ਉਹ ਬੰਦਿਆਂ ਨੂੰ ਅੱਜ ਪ੍ਰੋਬਲਮ ਹੱਲ ਕਰਨ ਲਈ ਨਵਾਂ ਟਰਾਂਸਫਾਰਮਰ ਰੱਖਣ ਗਏ ਸੀ। ਉੱਥੇ ਕੰਮ ਕਰਦੇ ਦੌਰਾਨ ਇਹਦਾ ਹਾਦਸਾ ਹੋ ਗਿਆ ਜੀ।
ਮਾਮਲਾ ਮੁੰਡਾ ਇੱਧਰ ਕੰਮ ਕਰਦਾ ਸੀਗਾ, ਬਸ ਉਹਦੇ ਕਰੰਟ ਲੱਗ ਗਿਆ। ਸਾਨੂੰ ਤਾਂ ਬਾਅਦ 'ਚ ਇੱਥੇ ਹਸਪੀਟਲ ਆਏ ਤੇ ਪਤਾ ਚੱਲਿਆ ਵੀ ਕਿ ਆ ਭਾਣਾ ਵਰਤ ਗਿਆ।
ਸਾਨੂੰ ਤਾਂ ਜੀ ਫੋਨ ਆਇਆ ਸੀਗਾ ਕਿ ਇੱਦਾਂ ਇੱਦਾਂ ਕਰਕੇ ਕਰੰਟ ਲੱਗਾ ਹੈ, ਕਿ ਤੁਸੀਂ ਗਾਂਧੀ ਹਸਪੀਟਲ ਆ ਜਾਓ। ਜਦੋਂ ਅਸੀਂ ਪਹੁੰਚੇ ਤਾਂ ਸਾਨੂੰ ਇੱਥੇ ਪਹੁੰਚ ਕੇ ਪਤਾ ਲੱਗਾ ਕਿ ਇੱਦਾਂ ਇੱਦਾਂ ਕਰਕੇ ਖਤਮ ਹੋ ਗਿਆ ਆ।
ਦੇਵਰਾਜ ਜੀ।
ਦੇਵਰਾਜ ਜੀ, ਕੀ ਮਾਮਲਾ ਕੀ ਜਿਹੜਾ ਇੱਕ ਧਨੀ ਪਿੰਡ ਤੋਂ ਬੰਦੇ ਨੂੰ ਕਰੰਟ ਲੱਗਾ ਵਾ?
ਸਰ ਜੀ, ਇਹ ਮੁੰਡਾ ਹਦੀਆਬਾਦ ਡਿਵੀਜ਼ਨ ਦੇ ਵਿੱਚ ਕੰਮ ਕਰਦਾ ਸੀ, ਸਬ ਡਿਵੀਜ਼ਨ ਦੇ ਵਿੱਚ। ਇਹਨੇ ਦੇ ਨਾ ਥੋੜ੍ਹੇ ਦਿਨਾਂ ਤੋਂ ਲਖਨਪਾਲ ਦੇ ਵਿੱਚ ਇੱਕ ਫੀਡਰ ਆ ਚੌਵੀ ਘੰਟੇ, ਜਿੱਥੇ ਥੋੜ੍ਹੀ ਜਿਹੀ ਟਰਾਂਸਫਾਰਮਰ ਦੀ ਇੱਕ ਪ੍ਰੋਬਲਮ ਆਉਂਦੀ ਸੀ। ਉਹ ਬੰਦਿਆਂ ਨੂੰ ਅੱਜ ਪ੍ਰੋਬਲਮ ਹੱਲ ਕਰਨ ਲਈ ਨਵਾਂ ਟਰਾਂਸਫਾਰਮਰ ਰੱਖਣ ਗਏ ਸੀ। ਉੱਥੇ ਕੰਮ ਕਰਦੇ ਦੌਰਾਨ ਇਹਦਾ ਹਾਦਸਾ ਹੋ ਗਿਆ, ਜਿਨ੍ਹਾਂ ਨੂੰ ਜਦੋਂ ਇੱਥੋਂ ਜਿੱਥੇ ਹਾਦਸਾ ਹੋਇਆ ਲਖਨਪਾਲ, ਉੱਥੋਂ ਜਦੋਂ ਗਾਂਧੀ ਹਸਪੀਟਲ ਲੈ ਗਏ, ਉੱਥੇ ਉਹਨੂੰ ਮੌਤ ਕਰ- ਕਰਾਰ ਦਿੱਤੀ ਗਈ ਵੀ ਇਹ ਬੰਦੇ ਦੀ ਡੈਥ ਹੋ ਇਹਨਾਂ ਦਾ ਨਾਮ ਜੀ ਲਖਵੀਰ ਚੁੰਬਰ ਜੀ।
ਕੀ ਨਾਂ ਜੀ ਇਹਨਾਂ ਦਾ? ਕਿੱਥੇ ਦੇ ਰਹਿਣ ਵਾਲੇ ਆ?
ਪਿੰਡ ਚਾਹਲ ਕਲਾਂ ਜੀ।
ਤੇ ਕਿੰਨੇ ਭੈਣ ਭਾਈ ਆ, ਕੁਛ ਪਤਾ?
ਜੀ ਸਰ ਜੀ, ਇਹ ਦੋ ਭਰਾ ਹੈ ਜੀ, ਮਾਂ ਪਿਓ ਜੀ।
ਹਾਂਜੀ, ਤੇ ਫਾਦਰ ਹੈ ਇਹਨਾਂ ਦੇ?
ਫਾਦਰ ਸਾਹਿਬ ਹੈਗੇ ਜੀ।
ਮੇਰਾ ਨਾਮ ਮੋਹਰ ਸਿੰਘ ਆ ਜੀ, ਚਾਹਲ ਕਲਾਂ ਤੋਂ।
ਹਾਂਜੀ ਸਰ, ਕਿਹੜੇ ਪਿੰਡ ਤੋਂ ਆਪਾਂ? ਤੇ ਸਰ ਅੱਜ ਸਿਵਲ ਹਸਪੀਟਲ ਚ ਆਏ, ਕੀ ਮਾਮਲਾ ਕੀ ਸਾਰਾ?
ਮਾਮਲਾ ਮੁੰਡਾ ਇੱਧਰ ਕੰਮ ਕਰਦਾ ਸੀਗਾ, ਬਸ ਉਹਦੇ ਕਰੰਟ ਲੱਗ ਗਿਆ। ਸਾਨੂੰ ਤਾਂ ਬਾਅਦ 'ਚ ਇੱਥੇ ਹਸਪੀਟਲ ਆਏ ਤੇ ਪਤਾ ਚੱਲਿਆ ਵੀ ਕਿ ਆ ਭਾਣਾ ਵਰਤ ਗਿਆ। ਗਰੀਬ ਪਰਿਵਾਰ ਆ, ਜਿੱਦਾਂ ਵੀ ਹੋ ਸਕੇ, ਜਿੰਨੀ ਵੀ ਹੈਲਪ ਹੋ ਹੋ ਸਕੇ ਗਰੀਬ ਪਰਿਵਾਰ ਦੀ ਕਰਨੀ ਹੈ, ਇਹਦੇ ਨਾਲ ਖੜਨਾ ਚਾਹੀਦਾ ਸਾਰਿਆਂ ਨੂੰ।
ਲਖਵੀਰ ਚੁੰਬਰ ਆ ਜੀ, ਚਾਹਲ ਕਲਾਂ ਦਾ ਵਾਸੀ ਆ ਜੀ, ਮੇਰਾ ਚਾਚਾ ਹੀ ਲੱਗਦਾ ਆ।
ਹਾਂਜੀ ਹਾਂਜੀ
ਤੇ ਸਾਨੂੰ ਤਾਂ ਜੀ ਫੋਨ ਆਇਆ ਸੀਗਾ ਕਿ ਇੱਦਾਂ ਇੱਦਾਂ ਕਰਕੇ ਕਰੰਟ ਲੱਗਾ ਹੈ, ਕਿ ਤੁਸੀਂ ਗਾਂਧੀ ਹਸਪੀਟਲ ਆ ਜਾਓ। ਜਦੋਂ ਅਸੀਂ ਪਹੁੰਚੇ ਤਾਂ ਸਾਨੂੰ ਇੱਥੇ ਪਹੁੰਚ ਕੇ ਪਤਾ ਲੱਗਾ ਕਿ ਇੱਦਾਂ ਇੱਦਾਂ ਕਰਕੇ ਖਤਮ ਹੋ ਗਿਆ ਆ। ਤਾਂ ਕਰਕੇ ਸਾ- ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਵੱਧ ਤੋਂ ਵੱਧ ਪਰਿਵਾਰ ਦੀ ਹੈਲਪ ਕੀਤੀ ਜਾਵੇ ਜੀ। ਗਰੀਬ ਪਰਿਵਾਰ ਆ, ਭਰਾ ਹਾਰਟ ਦਾ ਮਰੀਜ਼ ਆ ਤੇ ਫੈਮਿਲੀ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਆ ਜੀ। ਤਾਂ ਕਰਕੇ ਅਸੀਂ ਪ੍ਰਸ਼ਾਸਨ ਤੋਂ ਇਹੀ ਕਹਿੰਦੇ ਆ ਕਿ ਜਿੰਨੀ ਹੋ ਸਕੇ ਵੱਧ ਤੋਂ ਵੱਧ ਮੰਗ ਕਰੋ, ਸਾਡੀ ਹੈਲਪ ਕਰੋ।
ਸਰ, ਆਪਣਾ ਆਪਣਾ ਸ਼ੁਭ ਨਾਮ ਕੀ ਆ ਤੇ ਜਿਹੜਾ ਜੇ
ਮੇਰਾ ਨਾਂ ਜੀ ਅਮਰੀਕ ਸਿੰਘ ਆ ਤੇ ਮੇਰਾ ਚਾਚਾ ਹੀ ਲੱਗਦੇ ਸੀਗੇ।
ਤੇ ਸਰ ਜਿਨ੍ਹਾਂ ਦੀ ਮ੍ਰਿਤੂ ਹੋਈ ਉਹਨਾਂ ਦਾ ਨਾਮ ਵਗੈਰਾ ਕੀ ਆ?
ਲਖਵੀਰ ਚੁੰਬਰ,
ਲਖਵੀਰ ਚੌਂਕ, ਕਿੱਥੇ ਦੇ ਰਹਿਣ ਵਾਲੇ ਆ?
ਚਾਹਲ ਕਲਾਂ ਜੀ,
ਚਾਲ ਕਰਾਂ ਦੇ। ਤੇ
ਹਦੀਆਬਾਦ ਡਿਊਟੀ ਸੀ ਉਹਨਾਂ ਦੀ, ਬਿਜਲੀ ਮਹਿਕਮੇ ਪ੍ਰਾਈਵੇਟ ਸੀਗੇ।
ਤੇ ਕੀ ਸਪਲਾਈ ਵਗੈਰਾ ਪਿੱਛੋਂ ਬੰਦ ਨਹੀਂ ਸੀ ਸਰ? ਕੀ
ਇਹ ਨਾਲ ਮੁੰਡਾ ਜਿਹੜਾ ਸੀਗਾ ਉਹ ਤਾਂ ਸਾਨੂੰ ਇਹੀ ਕਹਿ ਰਿਹਾ ਕਿ ਪਿੱਛੋਂ ਸਪਲਾਈ ਬੰਦ ਸੀਗੀ ਜੀ, ਤੇ ਬਾਕੀ ਜਦੋਂ ਇਹ ਕਹਿੰਦੇ ਵੀ ਉਹ ਉੱਪਰ ਚੜ੍ਹ ਚੁੱਕਿਆ ਸੀਗਾ ਤੇ ਜਦੋਂ ਇਹ ਇਹ ਚੜ੍ਹਨ ਲੱਗਾ ਤਾਂ ਕਰੰਟ ਲੱਗ ਕੇ ਜੀ ਇੱਦਾਂ ਹੋ ਗਿਆ ਜੀ।
ਤੇ ਕਿੰਨੇ ਕੁ ਵਜੇ ਹਾਦਸਾ ਹੋਇਆ ਸਰ?
ਸਾਨੂੰ ਸਰ ਫੋਨ ਹੀ ਆਇਆ ਜੀ ਸੱਤ ਕੁ ਵਜੇ ਦੇ।
ਸਾਡੇ ਕੋਲ ਨਾ ਅੱਜ ਦਸ ਵਜੇ ਦੇ ਕਰੀਬ ਅ, ਲਖਵੀਰ ਚੁੰਬਰ ਸਨ of Ram Lubhaya, ਜੋ ਕਿ ਰਹਿਣ ਵਾਲੇ ਹਨ ਚਾਹਲ ਕਲਾਂ, ਸ਼ਹੀਦ ਭਗਤ ਸਿੰਘ ਨਗਰ ਦੇ ਰਹਿਣ ਵਾਲੇ ਨੇ, ਸਾਡੇ ਕੋਲ ਬ੍ਰੌਡ ਡੈਡ ਬੋਡੀ ਲੈ ਕੇ ਆਏ ਆ ਅ, ਕਰੀਬ ਦਸ ਵਜੇ, ਜੋ ਕਿ ਦੱਸਿਆ ਜਾਂਦਾ ਹੈ ਕਿ ਇਹਨਾਂ ਨੂੰ ਇਲੈਕਟ੍ਰਿਕ ਸ਼ੌਕ ਦੇ ਨਾਲ ਡੈਥ ਹੋਈ ਹੈ ਇਹਨਾਂ ਦੀ। ਸਾਡੇ ਕੋਲ ਡੈਡ ਬੋਡੀ ਲੈ ਕੇ ਆਏ ਸੀ, ਉਹਨਾਂ ਨੂੰ ਮੋਰਚਰੀ ਵਿੱਚ ਸ਼ਿਫਟ ਕਰਵਾ ਦਿੱਤਾ ਤੇ ਅੱਗੇ ਪੁਲਿਸ ਦੀ ਕਾਰਵਾਈ ਆਪਾਂ ਇਨਫੋਰਮੇਸ਼ਨ ਭੇਜ ਦਿੱਤੀ ਹੈ।